ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ਮਸ਼ੇਰ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਤੇ ਇੱਕ ਆ ਝੋਟੀ ਬੜੇ ਕਮਾਲ ਦੀ ਤੁਹਾਨੂੰ ਦਿਖਾਉਣੀ ਹੈ। ਸਾਰੇ ਪਸ਼ੂ ਸੂਈ ਸਵਾਏ ਆ, ਗੱਬਣ ਕੋਈ ਵੀ ਨਹੀਂ ਆ। ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਆਪਣੇ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਆਪਣੇ ਨਾਮ ਤੋਂ
ਸਭ ਵਧੀਆ ਜੀ। ਤੇ ਨਾਮ ਦੱਸ ਦਿਓ ਇੱਕ,
ਨਾਮ ਆਪਣਾ ਸ਼ਮਸ਼ੇਰ ਸਿੰਘ, ਤਹਿਸੀਲ ਅਜਨਾਲਾ, ਜ਼ਿਲ੍ਹਾ।
ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਹੈਗਾ ਪਚਾਨਵੇਂ ਨੌ ਛੱਬੀ ਅਠਾਈ ਨੌ ਸਤੱਤਰ।
ਠੀਕ ਹੈ।
ਹਾਂਜੀ ਵੀਰ ਜੀ।
ਪੀਸ ਹੁਣ ਫਿਰ ਲੱਭ ਲੱਭ ਕੇ ਲਿਆਉਂਦੇ ਜੇ ਪੂਰੇ।
ਪੀਸ ਵੇਖ ਲਓ ਵੀ, ਤੁਹਾਨੂੰ ਪਤਾ ਫਿਰ ਫਿਰਨਾ ਤਾਂ ਪੈਂਦਾ, ਚੰਗੀ ਚੀਜ਼ ਲਿਆਉਣੀ, ਭਾਵੇਂ ਦੋ ਲਈ ਜੀ ਇੱਕ ਲਈ ਜੀ।
ਠੀਕ ਹੈ, ਚੰਗੇ ਪਸ਼ੂ ਪਾਉਂਦੇ ਆ।
ਹਾਂਜੀ, ਉਹ ਗਾਵਾਂ ਦੋ ਚੰਗੀਆਂ ਪੂਰੀਆਂ ਅੜ ਕੇ ਵੇਚੀਆਂ ਜੀ।
ਅੱਛਾ, ਚੰਗੇ ਪਸ਼ੂ ਲਿਆਉਂਦੇ ਆ ਨਾ।
ਹਾਂਜੀ, ਸ਼ੌਂਕ ਚੰਗੇ ਚੰਗੇ ਵੀਰ ਜੀ।
ਅੱਜ ਵੀ ਝੋਟੀ ਚੰਗੀ ਲੱਭ ਕੇ ਲਿਆਂਦੀ ਆ।
ਝੋਟੀ ਵੇਲ ਪਹਿਲਾ ਸੂਆ ਜੇ ਝੋਟੀ ਵੀਰ ਜੀ, ਇਹ ਕੱਦ ਪੂਰਾ ਵੇਖ ਲਓ ਹੈ ਵੀ ਜੀ।
ਤੇ ਕੱਦ ਵੀ ਇਹਦਾ ਤੁਹਾਡੇ ਜਿੱਡਾ ਹੀ ਆ ਤਾਂ।
ਇਹ ਝੋਟੀ ਨਾ ਆਈ ਤੇ ਉਧਰੋਂ ਹਰਿਆਣੇ ਚ ਮੱਝ, ਉਹਦੇ ਮਗਰ ਕੱਟੀ ਆਈ ਸੀ।
ਹਾਂ, ਦੇਖ ਸਕਦੇ। ਅੱਛਾ
ਉਹਨਾਂ ਬੜੇ ਸ਼ੌਂਕ ਨਾਲ ਸਾਂਭੀ ਮਾਤਾ ਨੇ ਝੋਟੀ, ਤੇ ਘਰ ਚ ਨਾ ਬੁੱਕੀਆਂ ਦੇ ਦੇ ਪਾਲੀ ਆ।
ਅੱਛਾ, ਚਲੋ ਸਾਂਭ ਦਾ ਵੀ ਮੁੱਲ ਮੋੜਿਆ ਵਾ ਝੋਟੀ ਨੇ।
ਬਾਕੀ ਸ਼ਾਮ ਦਾ ਮੁੱਲ ਮੋੜਿਆ, ਬਾਕੀ ਤੁਹਾਨੂੰ ਪਤਾ ਇਹੋ ਜਿਹੇ ਪਸ਼ੂ ਲੋਕ ਨਹੀਂ ਛੱਡਦੇ, ਮਜਬੂਰੀ ਨਾਲ ਵੇਚਦੇ।
ਹਾਂਜੀ ਹਾਂਜੀ।
ਹਾਂਜੀ,
ਫਿਰ ਮਗਰ ਵੀ ਕੱਟੀ ਹੈ।
ਮਗਰ ਮਗਰ ਵੀ ਇਹਦੇ ਕੱਟੀ ਆ।
ਮਗਰ ਫੇਰ ਕੱਟੀ ਇਹਦੇ ਭਾਜੀ।
ਤੇ
ਸੂਈ ਨੂੰ ਅੱਜ ਸੂਈ ਨੂੰ ਅੱਜ ਸਤਵਾਂ ਅੱਠਵਾਂ ਦਿਨ ਜੀ।
ਅੱਛਾ, ਸੱਤਵਾਂ ਅੱਠਵਾਂ ਦਿਨ ਆ।
ਹਾਂਜੀ ਵੀਰ ਜੀ, ਸੂਆ ਪਹਿਲਾ ਵੀ ਜੀ ਪਹਿਲਾ।
ਤੇ ਸੂਆ ਪਹਿਲਾਂ ਹੀ।
ਆਹ ਥੋੜੀ ਕੈਮਰੇ ਕਰਕੇ ਡਰ ਗਈ ਆ, ਨਹੀਂ ਤੇ ਇਹਦੇ ਥੱਲੇ ਭਾਵੇਂ ਇਸ ਤਰ੍ਹਾਂ ਬਹਿ ਜਾਓ ਵੀਰ ਜੀ।
ਅੱਛਾ
ਜੇ ਕੋਈ ਵੀਰ ਭਰਾ ਲਊਗਾ ਨਾ, ਆਪੇ ਆਣ ਕੇ ਤਸੱਲੀ ਕਰ ਲੇ ਵੀਰ ਜੀ।
ਅੱਛਾ ਅੱਛਾ, ਠੀਕ ਆ।
ਹਾਂਜੀ,
ਤੇ ਕਿੰਨਾ ਕਰ ਗਈ ਦੁੱਧ ਤਿਆਰ ਏ?
ਦੁੱਧ ਇਹਦੇ ਕੋਲ ਹੁਣ ਹੋਊਗਾ ਮੌਕੇ ਤੇ ਕੋਈ ਗਿਆਰਾਂ ਹੋਵੇ, ਪਰ ਦਸਾਂ ਦੀ ਗਰੰਟੀ ਹੋਊਗੀ ਤਿਆਰ ਜਿਹੜਾ ਮੌਕੇ ਤੇ।
ਜਿਹੜਾ ਤਿਆਰ ਮੌਕੇ ਤੇ ਹਫਤੇ ਦੀ ਸੂਈ ਥੱਲੇ, ਤੇ ਕਿੰਨਾ ਦੁੱਧ ਭਰੀ ਜਾਊਗੀ?
ਹਾਂਜੀ ਹਾਂਜੀ ਵੀਰ ਜੀ। ਦੁੱਧ ਵੇਖ ਲਓ, ਇਹ ਹੁਣ ਸੇਵਾ ਦਾ ਗਾੜੀ, ਇਹ ਪੰਦਰਾਂ ਵੀ ਚਵਾ ਸਕਦੀ ਆ, ਸੋਲਾਂ ਵੀ, ਬਾਰਾਂ ਵੀ।
ਅੱਛਾ, ਠੀਕ ਹੈ।
ਬਾਕੀ ਹੁਣ ਜਿਹੜਾ ਮੌਕੇ ਦੁੱਧ ਦਸ ਕਿਲੋ ਤਿਆਰ ਹੋਊਗਾ।
ਬਾਕੀ ਅਜੇ ਤਾਜ਼ੀ ਸੂਈ ਆ, ਅਜੇ ਅਜੇ ਇਹਨੇ ਪੰਜਾਂ ਸੱਤਾਂ ਦਿਨਾਂ ਨੂੰ ਦੁੱਧ ਤੇ ਪੂਰੀ ਤੇ ਆਉਣਾ ਵਾ।
ਤਾਜੀ ਵੀਰ ਜੀ, ਤਾਜੀ। ਹਾਂਜੀ ਵੀਰ ਜੀ,
ਬਾਕੀ ਹਵਾਨਾ ਬੈਕ ਵੀ ਚੰਗਾ ਬਣਾਇਆ ਤੇ ਹਵਾਨਾ ਗਾਂਹ ਵੀ ਚੰਗਾ ਬਣਾਇਆ।
ਕੋਈ ਵੀਰ ਭਰਾ ਚੰਗੀ ਸੇਵਾ ਕਰੂ ਤਾਂ ਵੱਧ ਵੀ ਚਵਾ ਸਕਦੀ ਵੀਰ ਜੀ।
ਕੋਈ ਔਲ ਔਲ ਤੇ ਨਹੀਂ ਕਰਦੀ?
ਨਾ ਵੀਰ ਜੀ, ਠੰਡੀ ਧੀਰੀ ਥੱਲੇ ਬਾਲਟੀ ਦਿਖਾ ਦਈਏ,
ਦਿਖਾ ਦਈਏ ਬੱਚਾ ਲਾ ਕੇ। ਬਾਕੀ ਕੱਟੀ ਨੇ ਦੁੱਧ ਚੰਗਾ ਛੱਡਿਆ ਵਾ। ਬਾਕੀ ਫੱਬਦੀ ਆ ਝੋਟੀ, ਜੇ ਕਿਸੇ ਵੀਰ ਨੇ ਸ਼ੌਂਕ ਨਾਲ ਝੋਟੀ ਘਰੇ ਰੱਖਣੀ ਆ ਉਹਨਾਂ ਲਈ ਚੰਗੀ ਆ, ਪਸੰਗੀ ਆ ਜਿਹੜੀ। ਚਲੋ
ਦਿਖਾ ਦਈਏ ਵੀਰ ਜੀ ਚਵਾ।
ਆਹ ਅਗਲੇ ਥਣਾਂ ਦਾ ਚਵਾ ਦੇਖ ਸਕਦੇ ਜੀ, ਪਿਛਲੇ ਥਣਾਂ ਦਾ ਦਿਖਾ ਦੇ ਚਵਾ।
ਚਲੋ ਵੈਸੇ ਪੋਲੀ ਜ਼ਿਆਦੀ ਭਾਈ
ਆਹ ਦੇਖ ਸਕਦੇ, ਉਦਾਂ ਧਾਰ ਮੋਟੀ ਆ ਜਿਹੜੀ ਪੋਲੀ ਆ, ਉਹਦੇ ਕਰਕੇ ਕਿਸੇ ਦੀ ਧਾਰ ਖਿੱਲਰਦੀ ਉਸ ਤਰ੍ਹਾਂ ਇਹ ਆ ਵੀ ਸਾਫ਼ ਆ ਧਾਰ।
ਐ ਰੂ ਉਹਦੇ ਕਰਕੇ।
ਆਹ ਦੇਖ ਸਕਦੇ ਜੀ।
ਕੀ ਗੱਲ
ਚਲੋ ਰਹਿਣ ਦੋ ਵੀਰ ਜੀ ਹੁਣ ਬਸ। ਆਹ ਲੱਤ ਇਹਦੇ ਪਿੱਛੇ ਕਰਾਇਓ। ਆਹ ਦੇਖ ਸਕਦੇ ਥਣ ਇਹਦੇ ਉਤਰਾਂ ਤੋਰ ਉਤਰਾਂ ਧਾਰ ਸਾਫ਼ ਆ। ਇਹ ਵੀ ਕਈ ਵਾਰੀ ਡੰਗਰ ਜਦੋਂ ਪੋਲਾ ਹੋਵੇ ਧਾਰ ਮੋਟੀ ਹੁੰਦੀ ਆ, ਫਿਰ ਥੋੜੀ ਖਿੱਲਰ ਜਾਂਦੀ। ਬਾਕੀ ਆ ਪਿੱਠ ਪੁੜੇ ਤੋਂ ਆਪਾਂ ਦੇਖ ਸਕਦੇ ਚੰਗੀ ਬਣੀ ਆ। ਇਹ ਆ ਵੀ ਝੋਟੀ ਫੱਬਦੀ ਆ ਪੂਰੀ ਜਿੰਨੀ ਵੀ ਆ। ਇੱਕ ਵਾਰੀ ਲਾ ਦੋ ਹਾਂ ਵਧੀਆ ਦੇ ਫੁਲਕਾਰੀ ਚੰਗੀ ਤਰ੍ਹਾਂ ਦਿਖਾ ਦਈਏ ਸਰੀਰੋਂ। ਪੂਰੀ ਗੋਲ ਝੋਟੀ ਆ ਜਿਹੜੀ, ਲੈ ਜਾਓ ਭਾਵੇਂ ਸੱਜਰ ਸੂਈ ਆ, ਕੋਈ ਲੱਪੇ 'ਚ ਨਹੀਂ ਆ।
ਲੈ ਲਈ ਜੀ।
ਸਾਂਭੀ ਆ ਜਿਹੜੀ ਪਿੱਛੋਂ ਕਿਸੇ ਨੇ। ਗਾਂ ਵੀ ਕੋਈ ਸ਼ੌਂਕ ਵਾਲਾ ਖੜੇ, ਕਿਉਂਕਿ ਗਾਂ ਵੀ ਚਾਰ ਸੂਵੇ ਚੋਣ ਵਾਲੀ ਆ। ਅਗਲੇ ਸੂਵੇ ਨੂੰ ਝੋਟੀ ਨੇ ਹੋਰ ਜ਼ਿਆਦਾ ਤਿਆਰ ਹੋ ਜਾਣਾ ਵਾ। ਆਹ ਦੇਖ ਸਕਦੇ ਜੀ ਥੱਲੇ ਆ ਪੂਛ ਫੜਿਆ ਵੀਰ ਜੀ ਇੱਕ ਮਿੰਟ। ਆਹ ਦੇਖ ਸਕਦੇ।
ਹੈ ਨਹੀਂ ਕੋਈ ਚੀਜ਼ ਵੀ ਜੀ ਯਾਰ।
ਤੇ ਬਾਕੀ ਪਿੱਠ ਪੁੜੇ ਤੋਂ ਵੀ ਪੂਰੀ ਚੰਗੀ ਸੋਹਣੀ ਝੋਟੀ ਆ। ਕਿੰਨਾ ਵੀਰ ਜੀ ਫਿਰ ਰੱਖਣਾ ਇਹਦਾ ਮੁੱਲ ਆਪਾਂ?
ਹਾਂਜੀ,
ਮੁੱਲ ਕਿੰਨਾ ਕੁ ਰੱਖੀਏ ਇਹਦਾ?
ਮੁੱਲ ਦੇ ਦਈਏ ਵੀਰ ਜੀ, ਇੱਕ ਮੈਂ ਸੱਠ ਦੀ ਦੇ ਦਈਏ ਮੈਂ।
ਕਰੀਏ ਕੋਈ ਮਾਨਤਾ ਨਾ, ਜਾਂ ਅੱਜ ਹੀ ਗੱਲ ਕਰੀਏ ਵੇਚਣ ਵਾਲੀ।
ਹਾਂਜੀ, ਦਸ ਛੱਡ ਦਈਏ, ਦਸ ਛੱਡ ਦਈਏ, ਡੇਢ।
ਹਾਂਜੀ, ਕਿੰਨੇ? ਡੇਢ ਦੀ? ਦਸ ਹਜ਼ਾਰ ਛੱਡਦੀ ਹੈ, ਦਸ ਹਜ਼ਾਰ ਛੱਡਦੀ ਹੈ।
ਹਾਂਜੀ, ਇੱਕ ਚਾਲੀ ਦੀ,
ਹਾਂਜੀ,
ਹੋਰ ਪੰਜ ਛੱਡ ਦਾਂਗੇ, ਇੱਕ ਪੈਂਤੀ ਦੇ ਦਾਂਗੇ।
ਅੱਛਾ, ਇੱਕ ਪੈਂਤੀ ਦੀ।
ਹਾਂਜੀ,
ਚਲੋ ਫਿਰ ਛੋਟ ਦੋ ਹਜ਼ਾਰ ਹੋਰ ਕਰ ਦਈਏ ਫਿਰ।
ਹੋਰ ਕਰਾਉਣੀ ਜੀ?
ਹਾਂਜੀ, ਤੇਤੀ ਦੀ ਦੰਦੀ, ਇੱਕ ਤੇਤੀ ਦੀ।
ਚਲੋ ਫਿਰ ਇੱਕ ਹਜ਼ਾਰ ਹੋਰ ਕਰ ਦਾਂਗੇ, ਇੱਕ ਬੱਤੀ ਦੀ ਦੇ ਦਾਂਗੇ ਜੀ, ਇੱਕ ਬੱਤੀ ਦੀ ਦੇ ਦਾਂਗੇ ਤੁਹਾਡੀ।
ਅੱਛਾ, ਇੱਕ ਬੱਤੀ ਦੀ।
ਬਾਕੀ ਕੋਈ ਵੀਰ ਭਰਾ ਆਇਆ, ਪੂਰੀ ਵੀਡੀਓ ਵੇਖ ਕੇ ਫੇਰ ਫੋਨ ਲਾ ਕੇ ਤਸੱਲੀ ਨਾਲ।
ਠੀਕ ਹੈ ਜੀ। ਕੋਈ ਫੋਨ ਲਾਵੇ ਇੱਕ ਵਾਰੀ, ਮੌਕੇ ਤੇ ਹੋਰ ਹੋ ਜਾਊਗਾ ਮਾਨਤਾ ਨਾਲ।
ਹਾਂਜੀ,
ਹਾਂ, ਦੇਖ ਸਕਦੇ ਜੀ। ਬਾਕੀ ਇੱਥੇ ਆ ਕੇ ਕੋਈ ਵੇਖੇ, ਪਸੰਦ ਜ਼ਰੂਰ ਆਊਗੀ।
ਹੈ ਪਿਓਰ ਇੱਕ ਰੰਗ ਕਾਲੀ ਜੇ ਵਿੱਚ।
ਪਿਓਰ ਜੈਡ ਬਲੈਕ ਝੋਟੀ ਆ ਜਿਹੜੀ। ਤੇ ਹੁਣ ਆ ਜਿਹੜੀ ਗਾਂ ਤਾਜੀ ਸੂਈ ਆ ਤੇ ਥਣ ਬੜਾ ਕਮਾਲ ਦਾ ਇਹਦੇ ਕੋਲ ਵੀ। ਹਾਂ, ਦੇਖ ਸਕਦੇ ਗੁਲਾਬੀ ਰੰਗ ਦੇ ਥਣ, ਚਾਰੇ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਦੇ ਥਣ ਆ ਜਿਹੜੇ ਸਾਰੇ।
ਇਹ ਵੀ ਠੰਡੀ ਧੀਰੀ ਹੈ ਜੀ। ਇਹਦਾ ਭਾਵੇਂ ਇਤਨੇ ਵਿੱਚ ਬਹਿ ਜਾਓ ਥੱਲੇ ਤੁਹਾਡੇ ਕੋਲ।
ਆਹ ਦੇਖ ਸਕਦੇ ਜੀ, ਇਹਦਾ ਵਿੱਚ ਆ ਜਿਹੜਾ ਓਕੇ।
ਅਜੇ ਬੌਲਾ ਹੈ।
ਅਗਲੇ ਥਣਾਂ ਤੇ ਦਿਖਾ ਦੇ ਵੀਰ ਜੀ,
ਹਲੋ,
ਬਿਲਕੁਲ ਸਾਫ਼ ਧਾਰ ਹੈ ਇਹਦੀ ਵੀ। ਠੀਕ ਹੈ ਜੀ। ਕਿੰਨੇ ਦਿਨਾਂ ਦੀ ਸੂਈ ਵੀਰ ਜੀ ਹੈ?
ਇਹ ਵੀ ਜੀ ਕੱਲ ਦੀ ਸੂਈ ਜੀ।
ਅੱਛਾ, ਕੱਲ ਦੀ ਸੂਈ ਹੈ।
ਹਾਂਜੀ, ਇਹਦੇ ਮਗਰ ਵੱਛਾ ਜੀ।
ਬੱਚਾ ਕੀ ਆ ਗਿਆ ਇਹਦੇ ਮਗਰ? ਇਹਦੇ ਮਗਰ ਬੱਚਾ ਹੈ।
ਆ ਇੱਥੇ ਬੱਚਾ
ਇਹ ਬੋਲਾ ਬਿਲਕੁਲ ਖੱਟਾ ਬੋਲਾ ਇਹਦਾ।
ਬੋਲਾ ਬੋਲਾ। ਇਹਦਾ ਗਿੱਲਾ ਨਾੜੂ ਨਾਲ ਉੱਤੋਂ।
ਆਹ ਦੇਖ ਸਕਦੇ ਬਿਲਕੁਲ ਤਾਜ਼ਾ ਗਿੱਲਾ ਨਾੜੂ ਜਿਹੜਾ ਨਾਲ ਆ। ਤੇ ਇਹ ਵੀਰ ਜੀ ਕਿੰਨਾ ਕੁ ਦੁੱਧ ਭਰੀ ਜਾਊਗੀ?
ਇਹ ਦੁੱਧ ਵਿੱਚ ਜੀ ਕੋਈ ਸਤਾਰਾਂ ਅਠਾਰਾਂ ਕਿਲੋ ਤੱਕ ਜਾਊਗੀ ਵੱਛੀ।
ਤੋਰ ਦੋ ਫਿਰ ਇੱਕ ਵਾਰੀ ਇਹਨੂੰ।
ਹਾਂਜੀ,
ਬਾਕੀ ਹੈਗੀ ਕਰੋਸ 'ਚ ਆ।
ਬਾਕੀ ਉਤਰਾ ਇਹ ਆ ਵੀ ਕੱਦ ਕਾਠ ਪਿੱਠ ਪੁੜੇ ਤੋਂ ਚੰਗੀ ਆ, ਤਾਜੀ ਸੂਈ ਆ, ਥੋੜੀ ਲੱਪੇ ਲੁੱਪੇ 'ਚ ਆ। ਤੇ ਆਹ ਬੱਚਾ ਜਿਹੜਾ ਬਿਲਕੁਲ ਤਾਜ਼ਾ ਕੂਲਾ ਬੱਚਾ ਹੈ। ਤੇ ਇਹਦਾ ਮੁੱਲ ਵੀਰ ਜੀ ਫਿਰ?
ਹਾਂਜੀ, ਪੈਂਹਠ ਦੀ ਦੇ ਦਈਏ ਜੀ।
ਇਹਦਾ ਮੁੱਲ ਬਾਹਠ ਦੀ ਦੇ ਦਈਏ, ਬਾਹਠ ਦੀ।
ਹਾਂਜੀ, ਇਹ ਜਿਹੜੀ ਦੇ ਦਾਂਗੇ ਨਾ ਸੱਠ ਚ ਦੋ ਹਜ਼ਾਰ ਛੱਡ ਦਾਂਗੇ, ਸੱਠ ਚ ਦੋ ਹਜ਼ਾਰ ਛੱਡ ਦਾਂਗੇ।
ਹਾਂਜੀ, ਅੱਛਾ, ਸੱਠ ਚੋਂ ਦੋ ਹਜ਼ਾਰ ਛੱਡ ਦਿਓ, ਅਠਵੰਜਾ ਹਜ਼ਾਰ ਦੀ ਦੇ।
ਹਾਂਜੀ, ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ।
ਕੋਈ ਵੀਰ ਭਰਾ ਫੋਨ ਲਾਵੇ, ਹੈ ਠੰਡੀ ਧੀਰੀ ਜੀ, ਕੋਈ ਇਹਨੂੰ ਵੰਗਾ ਪਾਉਣਾ ਪਾ ਲਓ, ਠੰਡੀ ਠੰਡੀ।
ਬਾਕੀ ਉਸ ਤਰ੍ਹਾਂ ਠੰਡੀ ਧੀਰੀ ਆ। ਤੇ ਬਾਕੀ ਇਹ ਆ ਵੀ ਚਲੋ ਕੱਦ ਕਾਠ ਦੀ ਚੰਗੀ, ਜੰਮੀ ਪਲੀ ਚੰਗੀ ਆ। ਹੁਣ ਇੱਕ ਆ ਵੀ ਤਾਜੀ ਸੂਈ ਆ,
ਇਹਨੂੰ ਅੱਜ ਸੂਈ ਨੂੰ ਚੌਥਾ ਦਿਨ ਜੇ ਬਾਈ। ਇਹਦੇ ਮਗਰ ਵੱਛੀ ਜੇ,
ਨਾੜੂ ਜਿਹੜਾ ਇਹਦੇ ਵੀ ਨਾਲ ਹੀ, ਇਹਦੇ ਮਗਰ ਵੱਛੀ ਆ, ਇਹਦੇ ਮਗਰ ਵੱਛੀ ਆ।
ਇਹਦੇ ਮਗਰ ਵੱਛੀ ਜੇ ਬਾਈ।
ਥਾਣੇ ਦੇ ਵੀ ਦਿਖਾ ਦਈਏ, ਆਹ ਦੇਖ ਸਕਦੇ ਥਾਣੇ ਦੇ। ਇਹ ਕਿੰਨਾ ਦੁੱਧ ਤਿਆਰ ਕਰ ਗਈ ਜੇ?
ਇਹਦੇ ਕੋਲ ਦੁੱਧ ਹੁਣ ਜਿਹੜਾ ਵੀ ਜੀ ਬਣਾ ਦੇਣਾ ਦਸ ਕਿਲੋ ਤਿਆਰ ਹੋਊਗਾ।
ਤੇ ਇਹ ਕਿੰਨਾ ਭਰੀ ਜਾਊਗੀ?
ਇਹ ਦੁੱਧ ਕੋਈ ਚੌਦਾਂ ਪੰਦਰਾਂ ਕਿਲੋ ਤੱਕ ਜਾਊਗੀ ਵੱਛੀ।
ਠੀਕ ਹੈ ਜੀ।
ਹਾਂਜੀ,
ਚੌਥੇ ਦਿਨ ਦੀ ਸੂਈ ਦੱਸ ਦੇ। ਬਾਕੀ ਜੰਮੀ ਪਲੀ ਇਹ ਵੀ ਚੰਗੀ ਆ, ਕੱਦ ਕਾਠ ਪਿੱਠ ਪੁੜੇ ਦੀ ਚੰਗੀ ਆ,
ਹੈ ਹੈ ਵੀ ਇਹ ਵੀ ਠੰਡੀ ਤੇਰੀ ਕਿਸ ਤਰ੍ਹਾਂ ਕੋਈ ਮਰਜ਼ੀ ਵੇਖਿਆ ਆਪਣੇ ਕੋਲ।
ਠੰਡੀ ਸੀਲ ਆ। ਲੈ ਜਾਓ। ਤੇ ਇਹਦਾ ਵੀਰ ਜੀ ਫਿਰ ਮੁੱਲ
ਇਹ ਪਚਵੰਜਾ ਦੀ ਦੇ ਦੀ।
ਪੰਜਾਹ ਪੂਰੇ ਦੀ ਦੇ ਦਈਏ, ਪੂਰੇ ਪੰਜਾਹ ਦੀ।
ਹਾਂਜੀ, ਪੂਰੇ ਪੰਜਾਹ ਦੀ ਹਜ਼ਾਰ ਰੁਪਇਆ ਛੋਟ ਕਰ ਦਾਂਗੇ ਬਾਈ।
ਹਾਂਜੀ, ਅੱਛਾ, ਹਜ਼ਾਰ ਛੱਡ ਦੋਗੇ ਵਿੱਚੋਂ।
ਹਾਂਜੀ, ਬਾਕੀ ਤਾਜ਼ੀ ਸੂਈ ਆ, ਉਹ ਘਰ ਵਾਸਤੇ ਵਧੀਆ ਸਾਰੀ ਜਾਣਾ ਇਹਨੇ ਵੀ ਜੀ।
ਠੀਕ ਹੈ ਜੀ। ਹਾਂਜੀ ਹਾਂਜੀ,
ਭਾਵੇਂ ਕੋਈ ਚੋ ਕੇ ਡੇਅਰੀ ਤੇ ਪਾਲੇ, ਅਗਲੀ ਦੀ ਸੇਵਾ ਦਾ ਟਮਾਟਰ ਜੀ ਕਰੇ ਕੋਈ ਵਧਾ ਵੀ ਲਵੇ ਇਹਨੂੰ ਜੀ।
ਠੀਕ ਹੈ ਜੀ।
ਹਾਂਜੀ, ਬਾਕੀ ਨਹੀਂ ਤੇ ਇਹਨਾਂ ਦੇ ਦਸ ਬਾਰਾਂ ਕਿਲੋ ਤਾਂ ਚਵਾਊਗੀ ਨਾ, ਇਹ ਤੋਂ ਨਹੀਂ ਮਰਦੀ ਵੈਸੇ।
ਤੇ ਬਾਕੀ ਚਲੋ ਕੋਈ ਵੀਰ ਆਪਣੇ
ਬਾਕੀ ਸੂਈਆਂ ਸਵਾਈਆਂ ਆਪਣੀ ਵੀ ਜੀ ਤਸੱਲੀ ਕਰਕੇ ਪਾਸ ਕਰਕੇ ਖੜੋ।
ਤਸੱਲੀ ਕਰਕੇ ਤੇ
ਅਸੀਂ ਹਰ ਵੀਡੀਓ 'ਚ ਅਸੀਂ ਤਾਂ ਆਪ ਆਖੀਦਾ ਭਾਜੀ ਵੀ ਆਪ ਆਪਣੀ ਇੱਥੇ ਆਣ ਕੇ ਪਾਸ ਕਰੋ ਭਾਈ।
ਹਾਂ ਹਾਂਜੀ ਇੱਥੇ ਆ ਕੇ ਆਪਣੀਆਂ ਪਾਸ ਕਰਕੇ ਤੇ ਵੇਚ ਚਾਖ ਕੇ ਖੜੋ ਜੀ।
ਹਾਂਜੀ, ਰੁਪਈਏ ਦੇਣੇ ਆ।
ਠੀਕ ਹੈ ਜੀ।